ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਮੰਡੀ ਬਾਈ ਜੀ ਧਨੌਲਾ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਇੱਥੇ। ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ।
ਤੇ ਬਾਕੀ ਰਿਕਾਰਡ ਆਪਾਂ ਪੁੱਛ ਲੈਂਦੇ ਆ। ਦੇਖੋ ਕਰ ਪਿੱਛੋਂ ਤੁਰਦੀ ਦੇਖੋ ਕਰ ਪੂਰੀ ਟੌਪ ਦੀ ਆ ਗਈ, ਚੌੜੀ ਆ ਗਈ, ਜਿਵੇਂ ਕਹਿੰਦੇ ਪਿੱਠ ਪੁੜੇ ਦੀ ਪੂਰੀ।
ਮੇਰਾ ਬਾਈ ਯੂਟਿਊਬਰ ਸ਼ੌਂਕੀ ਗਰੇਵਾਲ ਵੀ ਪਹੁੰਚਿਆ ਹੋਇਆ। ਨਾ ਪੂਰੀ ਵਧੀਆ ਬੂਰੀਆਂ ਬਹੁਤ ਡਬਲ ਪਹੁੰਚੀਆਂ ਹੋਈਆਂ। ਟੌਪ ਦੇ ਨਗੀਨੇ ਪਹੁੰਚੇ ਬਾਈ ਜੀ।
ਦੂਜੇ ਸੂਏ ਸੋਲਾਂ ਲੀਟਰ ਕੱਢਤਾ ਇਹਨੇ, ਤੀਜੇ ਸੂਏ ਸੂਈ ਆ ਹੁਣ ਹਨਾ, ਇਹਦੇ ਸੂਣ ਵਾਲੀ ਆ ਜੀ।
ਹਾਂ, ਸੂਣ ਵਾਲੀ ਆ ਵੀਰੇ। ਹਾਂ,
ਤੀਜੇ ਸੂਏ ਸੂਣ ਵਾਲੀ ਬਾਈ ਜੀ,
ਕਿੰਨਾ ਟਾਈਮ ਰਹਿ ਗਿਆ?
ਇਹ ਪ- ਪਏ ਆ ਪੰਦਰਾਂ ਦਿਨ।
ਪੰਦਰਾਂ ਦਿਨ ਦੀ ਕੱਚੀ ਆ ਜੀ।
ਪੰਦਰਾਂ ਦਿਨ ਪਏ,
ਕਿੰਨਾ ਦੁੱਧ ਪਾ ਦੂਗੀ?
ਹਾਂ, ਸੋਲਾਂ ਦਾ ਕੱਢਿਆ, ਸੋਲਾਂ ਸਤਾਰਾਂ ਫੇਰ ਕੱਢ।
ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਪਾ ਦੂ।
ਇੱਕ ਸੱਤਰ ਮੰਗ।
ਇੱਕ ਸੱਤਰ ਮੁੱਲ ਆ ਬਾਈ ਜੀ ਇਹਦਾ, ਸੋਲਾਂ ਸਤਾਰਾਂ ਲੀਟਰ ਦੇਊ ਬਾਈ ਕਹਿੰਦਾ ਦੁੱਧ। ਇਹ ਹੈ ਮੰਡੀ ਧਨੌਲਾ ਵੀਰਿਓ। ਕੀ ਮੁੱਲ ਕਰਿਆ ਬਾਈ ਇਹਦਾ? ਡੇਢ ਲੱਖ ਮੰਗਦਾ। ਸੂਈ ਪਈ ਆ?
ਹਾਂਜੀ।
ਕਿਹੜੇ ਸੂਏ?
ਤੀਜੇ।
ਤੀਜੇ ਸੂਏ ਸੂਈ ਬਈ ਮੱਝ ਆ ਬਾਈ ਜੀ, ਬਹੁਤ ਵਧੀਆ। ਡੇਢ ਲੱਖ ਮੁੱਲ ਆ, ਉਹ ਵਧੀਆ ਆਰਡਰ ਵਾਲੀ ਮੱਝ ਆ, ਚੰਗੀ। ਮੰਡੀ ਧਨੌਲਾ ਤੇ ਰੌਣਕਾਂ ਲੱਗੀਆਂ ਹੋਈਆਂ।
ਦੇਖ ਕੇ ਆ।
ਆਪਣੀ ਆਹ ਸੂਈ ਪਈ ਆ? ਕਿਹੜੇ ਸੂਏ?
ਤੀਜੇ ਸੂਏ ਆ।
ਤੀਜੇ ਸੂਏ ਸੂਈ ਬਈ ਮੱਝ ਆ ਬਾਈ ਦੀ। ਆ ਬੱਚਾ ਕੁੰਡੀ ਝੋਟੀ ਆ। ਕੀ ਰੇਟ ਕਰਤਾ ਬਾਈ? ਕਿੰਨਾ?
ਇੱਕ ਸੱਤਰ ਜੀ।
ਇੱਕ ਸੱਤਰ ਰੇਟ ਹੈ ਇਹਦਾ।
ਦੋ ਤਰੀਕ ਨੂੰ ਪਾਤੀ ਉਧਰ।
ਓਏ <laughs> ਸੌਦੇ ਹੋਈ ਜਾਂਦੇ ਆ, ਰੌਲਾ ਪਈ ਜਾਂਦਾ। ਉਹ ਬਸ ਰੌਲਾ ਤਾਂ ਉਹੀ ਬਥੇਰਾ ਪਈ ਜਾਂਦਾ, ਰੌਲਾ ਪਈ ਜਾਂਦਾ ਵੀ ਬਥੇਰਾ ਨਾ ਵਜਾ। ਇਹਦਾ ਫੇਰ ਇਹਦਾ ਰਿਕਾਰਡ ਲੱਗਦਾ ਰਿਹਾ।